ਤਰਨਤਾਰਨ ਕਾਂਗਰਸ ਉਮੀਦਵਾਰ ਦੀ ਚੜ੍ਹਾਈ ਦੇ ਕੁਝ ਲੋਕ ਬੁਖਲਾ ਗਏ ਅਤੇ ਗੁੰਡਾਗਰਦੀ ਤੇ ਉਤਰ ਕੇ ਸ਼ਹਿਰ ਦੇ ਕੁਝ ਲੋਕਾਂ ਨੂੰ ਜ਼ਬਰਦਸਤੀ ਸਰੋਪੇ ਪਾ ਕੇ ਅਕਾਲੀ ਦਲ 'ਚ ਸ਼ਾਮਿਲ ਕੀਤਾ ਜਾ ਰਿਹਾ ਹੈ। ਜਿਸ ਸੰਬੰਧੀ ਉਮੀਦਵਾਰ ਦੇ ਸੁਪੁੱਤਰ ਸੰਦੀਪ ਅਗਨੀਹੋਤਰੀ ਅਤੇ ਕਾਂਗਰਸੀ ਵਰਕਰਾਂ ਨੇ ਦੱਸਿਆ ਕਿ ਅਕਾਲੀ ਦਲ ਦੇ ਲੋਕਾਂ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਇਹਨਾਂ ਲੋਕਾਂ ਨੇ ਧੱਕੇਸ਼ਾਹੀ ਬੰਦ ਨਾ ਕੀਤੀ ਤਾਂ ਕਾਂਗਰਸੀ ਵੀ ਨਹੀਂ ਬਖਸ਼ਣਗੇ। ਸਾਨੂੰ ਸਬਰ ਕਰਦਿਆਂ ਬਹੁਤ ਸਮਾਂ ਹੋ ਗਿਆ। ਇਸ ਸੰਬੰਧੀ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਬਾਰੇ ਦੱਸਿਆ ਕਿ ਅਸੀਂ ਕੋਈ ਨਜਾਇਜ਼ ਨਹੀਂ ਕੀਤੀ, ਪੁੱਛਗਿੱਛ ਲਈ ਲਿਆਂਦਾ ਸੀ।
ਚਾਹੁੰਦਾ ਤਰਨ ਤਾਰਨ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਜਿਹੜੇ ਡਾਕਟਰ ਸਾਹਿਬ ਦੇ ਨਾਲ ਤੁਰੇ ਆ, ਡਰਨ ਦੀ ਕੋਈ ਗੋ- ਲੋੜ ਨਹੀਂ। ਇਹ ਆਪਣੀਆਂ ਹੋਸ਼ੀਆਂ ਹਰਕਤਾਂ ਤੇ ਉਤਰ ਆਏ ਆ, ਹਾਰ ਇਹਨਾਂ ਨੂੰ ਦਿਖਣ ਡਈ ਆ। ਆਹ ਦੇਖੋ, ਅੱਜ ਹੀ ਸਵੇਰੇ ਆਹ ਮੁੰਡਾ ਵਾ ਸਾਡਾ ਸੁੱਖ, ਵਾਰਡ ਨੰਬਰ ਛੇ ਤੋਂ ਸਾਡੇ ਨਾਲ ਆ, ਬਿਲਕੁਲ ਸਾਡੇ ਨਾਲ ਖੜਾ ਵਾ।
ਛੇ ਤੋਂ।
ਇਹਨੂੰ ਧਮਕੀਆਂ ਦਿੱਤੀਆਂ। ਇਹ ਵਿਚਾਰਾ ਰੈਂਟ ਦੇ ਰੈਂਟ ਦੇ ਰਹਿੰਦੇ ਆ ਵਾ, ਛੋਟੇ ਛੋਟੇ ਦੇ ਬੱਚੇ ਆ। ਕਿਸਮਤ ਮਾੜੀ ਇਹਦੀ ਹੈ ਕਿ ਜਿਹੜਾ ਮਕਾਨ ਮਾਲਕ ਆ, ਉਹ ਆ ਅਕਾਲੀ ਦਲ ਦਾ। ਉਹਨੇ ਇਹਦਾ ਬੋਰੀ ਬਿਸਤਰਾ ਬਾਹਰ ਸੁੱਟਤਾ ਰੋਈ ਦੇ ਵਿੱਚ, ਛੋਟੇ ਛੋਟੇ ਬੱਚਿਆਂ ਨੂੰ ਬਾਹਰ ਕੱਢਤਾ। ਇਹਨੂੰ ਧਮਕੀ ਦਿੱਤੀ ਕਿ ਤੂੰ ਜੇ ਕਾਂਗਰ- ਕਾਂਗਰਸ ਪਾਰਟੀ ਨਾ ਛੱਡੀ, ਅਕਾਲੀ ਦਲ 'ਚ ਨਾ ਗਿਆ, ਤੇ ਤੈਨੂੰ ਅਸੀਂ ਘਰੋਂ ਬੇਘਰ ਕਰ ਦੇਣਾ। ਮੌਜੂਦਾ ਉੱਥੋਂ ਦਾ
ਐਤਵਾਰ ਵਾਲੇ ਦਿਨ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਕਰਵਾਇਆ ਸੀ। ਉਹਦੇ ਵਿੱਚ ਸੱਤਰ ਮੁੰਡੇ ਜਿਹੜੇ ਆ ਅਕਾਲੀ ਦਲ ਦੇ ਮੁੰਡੇ ਸੀ, ਉਹਨਾਂ ਸੱਤਰਾਂ ਮੁੰਡਿਆਂ ਨੂੰ ਕਾਂਗਰਸ ਦੇ ਜੁਆਇਨ ਕਰਾਇਆ। ਉਹ ਜਿਹੜੇ ਸੱਤਰ ਮੁੰਡੇ ਆ, ਉਹਨਾਂ ਦੇ ਵਿੱਚ ਇੱਕ ਨਛੱਤਰ ਸਿੰਘ ਮੁੰਡਾ ਵਾ, ਜਿਹੜਾ ਅਕਾਲੀ ਦਲ ਦਾ ਸੀ, ਹੁਣ ਕਾਂਗਰਸ ਦੇ ਵਿੱਚ ਆਇਆ ਵਾ। ਉਹਨੂੰ ਸਵੇਰੇ ਜਿਹੜਾ ਤਰਨ ਤਾਰਨ ਦਾ ਐਸਐਚਓ ਆ, ਉਹਨੇ ਚੁੱਕ ਕੇ ਲੈਣ ਦਾ। ਅੱਜ ਅਸੀਂ ਧਰਨਾ ਲਾਇਆ ਸੀ ਬੋੜੀ ਵਾਲੇ ਚੌਂਕ ਦੇ ਵਿੱਚ, ਉਹਨੂੰ ਛਡਵਾਇਆ। ਡਾਕਟਰ ਧਰਮਵੀਰ ਅਗਨੀਹੋਤਰੀ ਜੀ ਦੀ ਅਗਵਾਈ ਦੇ ਵਿੱਚ, ਸੰਦੀਪ ਜੀ ਦੀ ਅਗਵਾਈ ਦੇ ਵਿੱਚ ਉਹਨੂੰ ਛਡਵਾ ਲਿੱਤਾ। ਇੱਕ ਜਿਹੜੀ ਇਹਨਾਂ ਨੇ ਗੁੰਡਾਗਰਦੀ ਹੋਰ ਕੀਤੀ ਆ, ਇਹ ਮੇਰਾ ਵੀਰ ਸੁੱਖਾ ਵਾਰਡ ਨੰਬਰ ਛੇ ਤੋਂ ਆ, ਮੇਰਾ ਸਪੋਰਟਰ ਆ, ਕਾਂਗਰਸ ਪਾਰਟੀ ਦਾ ਸਪੋਰਟਰ ਆ। ਇਹਨੂੰ ਸਵੇਰੇ ਚੁੱਕ ਕੇ ਲੈ ਗਏ ਆ। ਇਹਨੂੰ ਕਹਿੰਦੇ ਬਦੋ ਬਦੀ ਵੀ ਤੇਰੇ ਗਲ ਦੇ ਵਿੱਚ ਸਰੋਪਾ ਪਾਉਣਾ। ਇਹਨੇ ਕਿਹਾ ਵੀ ਮੇਰਾ ਕਸੂਰ ਦੱਸੋ ਕੀ ਆ। ਕਿ ਇਹਦਾ ਸਿਰਫ ਕਸੂਰ ਇੰਨਾ ਵਾ ਵੀ ਇਹ ਵਿਚਾਰਾ ਇੱਕ ਦਿਹਾੜੀ ਧੱਪਾ ਕਰਦਾ, ਇੱਕ ਜਿਹਦੇ ਘਰ ਰਹਿੰਦਾ ਵਾ ਉਹ ਅਕਾਲੀ ਦਲ ਦਾ ਸਪੋਰਟਰ ਆ। ਉਹਦਾ ਚੁੱਕ ਕੇ ਸਮਾਨ ਇਹਨਾਂ ਨੇ ਬਾਹਰ ਸੁੱਟ ਦਿੱਤਾ ਵਾ। ਸੁੱਟ ਕੇ ਤੇ ਇਹਨੂੰ ਕਹਿੰਦੇ ਵੀ ਤੇਰੇ ਗਲ 'ਚ ਸਰੋਪਾ ਪਾਉਣਾ। ਹੁਣ ਇਹ ਵਿਚਾਰਾ ਡਰਿਆ। ਇਹਨੂੰ ਬਿਲਕੁਲ ਅਸੀਂ ਵਿਸ਼- ਵਿਸ਼ਵਾਸ ਦਿਵਾਉਂਦੇ ਆ ਵੀ ਤਗੜਾ ਹੋ, ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਜਿਤਾਈਏ। ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਇੱਕ ਮਹੀਨੇ ਦਾ ਸਿਰਫ ਰਹਿ ਗਿਆ ਵਾ। ਇਹਨਾਂ ਦੀ ਗੁੰਡਾਗਰਦੀ ਜਿਹੜੀ ਆ, ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਗੁੰਡਾਗਰਦੀ ਭਜਾਵਾਂਗੇ। Thanks.
ਇਹੋ ਜੀ ਕੋਈ ਗੱਲ ਨਹੀਂ ਹੈ ਜੀ। ਜਿਹੜੇ ਪੰਜਾਬ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਜਿਹੜੇ ਪੁਰਾਣੇ ਜਿਨ੍ਹਾਂ ਦਾ ਬੈਡ ਰਿਕਾਰਡ ਆ, ਟਰਬਲ ਮੇਕਰ ਉਹਨਾਂ ਨੂੰ ਐਜ਼ ਕਹਿੰਦੇ ਆ, ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਕਰਨ ਵਾਸਤੇ ਜਸਟ ਬਾਉਂਡ ਕਰਾਉਣਾ ਹੁੰਦਾ ਵੀ ਗਾਂਹ ਫਰਦਰ ਕੋਈ ਨਾ ਕੋਈ ਅ, ਗਲਤ ਕਾਰਵਾਈ ਕਰੇ।
ਸਰ, ਉਹਦੀ ਪਹਿਲੀ ਤੇ ਨਵੀਂ ਰਿਪੋਰਟ ਬਣੀ ਹੈ ਤੇ ਉਹ ਕਹਿੰਦੇ ਜੀ ਸਾਨੂੰ ਅਹ, ਸਿਰਫ ਤੁਸੀਂ ਇਸ ਤਰ੍ਹਾਂ ਕੀਤਾ ਵਾ, ਬਾਕੀ ਤਾਂ ਕਿਸੇ ਦੀ ਨਜ਼ਰ ਨਹੀਂ।
ਇਹੋ ਜੀ ਕੋਈ ਗੱਲ ਨਹੀਂ ਹੈ ਜੀ। ਉੱਤੇ ਆਲਰੇਡੀ ਜਿਹੜਾ ਕ੍ਰਿਮੀਨਲ ਕੇਸ ਆ।
ਜੀ ਜੀ।
ਠੀਕ ਹੈ ਜੀ।
ਕੀ ਮਾਮਲਾ ਸਰ ਉਸ ਤੇ ਪਹਿਲਾਂ?
ਐਫ ਆਈ ਆਰ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਜੀ।
ਦੱਸਿਓ।
ਹੁਣ ਸਟਿਲ ਮੇਰੇ ਕੋਲ ਰਿਕਾਰਡ ਹੈ ਨਹੀਂ ਹੈ, ਤਾਂ ਡਿਊਟੀ ਵਾਸਤੇ ਆਏ ਆ।
ਤੇ ਸਰ, ਉਹ ਬੰਦੇ ਨੂੰ ਤੁਸੀਂ ਛੱਡਤਾ ਫਿਰ?
ਚਲੋ ਹਾਂ, ਉਹ ਬਾਉਂਡ ਕਰਾ ਦੇਣੇ, ਉਹਨਾਂ ਨੇ ਟਾਈਮ ਲੈ ਲਿਆ ਵੀ ਅਸੀਂ ਆਪ ਆਪ ਜਾ ਕੇ ਬਾਉਂਡ ਕਰਾ ਲੈਂਦੇ ਹਾਂ।